ਫਾਜ਼ਿਲਕਾ ਪੁਲਿਸ ਦੇ ਵੱਲੋਂ ਨਸ਼ੇ ਦੇ ਵਿਰੁੱਧ ਚਲਾਏ ਜਾ ਰਹੇ ਵਿਸ਼ੇਸ਼ ਮੁਹਿੰਮ ਦੇ ਤਹਿਤ ਇੱਕ ਵਿਅਕਤੀ ਨੂੰ ਕੈਂਟਰ ਸਹਿਤ ਗ੍ਰਿਫਤਾਰ ਕੀਤਾ ਗਿਆ। ਉਸ ਦੇ ਕੋਲੋਂ ਦੋ ਸੌ ਵੀਹ ਕਿਲੋ ਚੂਰਾ ਪੋਸਤ ਬਰਾਮਦ ਹੋਇਆ ਹੈ। ਇਸ ਬਾਬਤ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਫਾਜ਼ਿਲਕਾ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇਹ ਮੁਹਿੰਮ ਚਲਾਈ ਜਾ ਰਹੀ ਸੀ, ਵੱਡੀ ਸਫਲਤਾ ਹਾਸਲ ਕਰਦਿਆਂ ਸੁਖਵਿੰਦਰ ਸਿੰਘ ਪੀਪੀਐਸ ਪੁਲਿਸ ਉਪ ਕਪਤਾਨ, ਅ, ਜਿਨ੍ਹਾਂ ਦੇ ਰਹਿਨੁਮਾਈ ਹੇਠ ਥਾਣੇਦਾਰ ਮਨਜੀਤ ਸਿੰਘ ਦੀ ਦੇਖਰੇਖ ਦੇ ਵਿੱਚ ਪਿੰਡ ਅਬੋਹਰ ਦੇ ਵਿੱਚੋਂ ਇੱਕ ਵਿਅਕਤੀ ਨੂੰ ਕੈਂਟਰ ਸਹਿਤ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਦੋ ਸੌ ਵੀਹ ਕਿਲੋ ਚੂਰਾ ਪੋਸਤ ਬਰਾਮਦ ਹੋਇਆ। ਦੱਸਿਆ ਜਾ ਰਿਹਾ ਹੈ ਕਿ ਨਾਕਾਬੰਦੀ ਦੌਰਾਨ ਇਸ ਵਿਅਕਤੀ ਨੂੰ ਜਦ ਰੋਕਿਆ ਜਾਂਦਾ ਹੈ ਤਾਂ ਇਸੇ ਦਰਮਿਆਨ ਇਹ ਬਰਾਮਦਗੀ ਹੋਈ ਹੈ। ਗਿਆਰਾਂ ਪਲਾਸਟਿਕ ਬੈਗ ਬਰਾਮਦ ਹੋਏ ਨੇ। ਪਲਾਸਟਿਕ ਬੈਗ ਦੇ ਵਿੱਚ ਹਰੇਕ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਚੂਰਾ ਪੋਸਤ ਭਰਿਆ ਹੋਇਆ ਸੀ। ਕੈਂਟਰ ਚਾਲਕ ਦੀ ਪਛਾਣ ਗੁਰਪਾਲ ਸਿੰਘ ਦੇ ਵਜੋਂ ਹੋਈ ਹੈ। ਕਾਬੂ ਕਰਨ ਤੋਂ ਬਾਅਦ ਉਸ ਤੇ ਜਿਹੜਾ ਮੁਕੱਦਮਾ ਹੈ ਉਹ ਦਰਜ ਕਰ ਲਿਆ ਗਿਆ। ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਦੇ ਅੱਗਲੇ ਤੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ।
ਅ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਦੇ ਨਿਰਦੇਸ਼ਾਂ ਤਹਿਤ ਚਲਾਇਆ ਜਾ ਰਿਹਾ ਮਿਸ਼ਨ ਨਿਸ਼ਚੈ ਦੇ ਤਹਿਤ ਕੱਲ ਡਿਫੈਂਸ ਰੋਡ ਬਹਾਦਰ ਖੇੜਾ ਵਿਖੇ ਨਾਕਾਬੰਦੀ ਦੌਰਾਨ ਇੱਕ ਕੈਂਟਰ ਨੂੰ ਰੋਕਿਆ ਗਿਆ।
ਜੀ।
ਕੈਂਟਰ ਦੀ ਸਰਚ ਦੌਰਾਨ ਸਾਨੂੰ ਗਿਆਰਾਂ ਗੱਟੇ ਡੋਡੇ ਚੂਰਾ ਪੋਸਤ, ਜਿਨ੍ਹਾਂ ਦਾ ਵਜ਼ਨ ਕੀ- ਕਰਨ ਤੋਂ ਬਾਅਦ ਕੁੱਲ ਦੋ ਸੌ ਵੀਹ ਕਿਲੋਗ੍ਰਾਮ ਜਿਹੜਾ ਡੋਡਾ ਚੂਰਾ ਪੋਸਤ ਸਾਨੂੰ ਬਰਾਮਦ ਹੋਇਆ।
ਜੀ, ਆਰੋਪੀ ਕਿੱਥੋਂ ਦਾ ਹੈ ਜੀ?
ਸਰ, ਕਿੱਥੋਂ ਲਿਆ ਰਹੇ ਸੀਗੇ ਜੀ?
ਇਹ ਜਿਹੜਾ ਅਕਿਊਜ਼ਡ ਹੈ ਜੀ, ਇਹਦਾ ਨਾਮ ਗੁਰਪਾਲ ਸਿੰਘ ਏਲੀਅਸ ਗਿੰਨੀ, son of Budh Singh, residence of Himmatpura.
ਜੀ।
ਇਹ ਜੋਧਪੁਰੋਂ ਲਿਆਇਆ।
ਜੀ।
ਜੋਧਪੁਰ ਲਿਆ ਸੀ। ਕਿੱਥੇ ਵੇਚਣਾ ਸੀ ਇਹਨੇ, ਦੇਣਾ ਸੀ?
ਜਿਹੜੇ ਬਾਕੀ ਫੈਕਟਸ ਹੈ ਜੀ, ਉਹ ਅਸੀਂ ਹੁਣ ਇਹਨੂੰ ਜਿਹੜਾ ਅਕਿਊਜ਼ਡ ਹੈ, ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਇਹਦਾ ਰਿਮਾਂਡ ਲਿਆ ਜਾਊਗਾ ਤੇ ਬਾਕੀ ਜਿਹੜੇ ਫੈਕਟਸ ਹੈ ਉਹ ਦੌਰਾਨੇ ਤਫਤੀਸ਼ ਸਾਹਮਣੇ ਆਉਣਗੇ।
ਕੋਈ ਪਹਿਲਾਂ ਵੀ ਪਰਚਾ ਦਰਜ ਹੈ ਸਰ ਇਹਦੇ ਤੇ?
ਜਿਹੜੀ ਕ੍ਰਿਮੀਨਲ ਦੀ ਅਹ, ਜਿਹੜੀ ਇਹਦੀ ਕ੍ਰਿਮੀਨਲ ਇਨਸੀਡੈਂਟ ਹੈਗੇ ਆ, ਉਹ ਅਸੀਂ ਦੌਰਾਨੇ ਰਿਮਾਂਡ ਅਸੀਂ ਸਾਰੇ ਉਹਨੂੰ ਖੰਗਾਲਾਂਗੇ।
ਕੈਂਟਰ ਦੇ ਵਿੱਚ ਕੀ ਲੱਦਿਆ ਹੋਇਆ ਸੀਗਾ ਸਰ ਮੌਕੇ ਤੇ ਜਿਹੜਾ ਆਇਆ ਸੀ?
ਕੈਂਟਰ ਦੇ ਵਿੱਚ ਲਿਫਾਫੇ, ਪਲਾਸਟਿਕ, ਅਹ, ਜਿਹੜੇ ਕੁਰਕੁਰੇ ਵਗੈਰਾ ਦੀ ਪੈਕਿੰਗ ਵਾਸਤੇ ਜਿਹੜੇ ਯੂਜ਼ ਹੁੰਦੇ ਆ, ਉਹ ਸੀ।
ਜੀ।
ਸਰ, ਇੱਕ ਗੁਪਤ ਸੂਚਨਾ ਸੀ ਜਾਂ ਕੋਈ ਨਾਕਾਬੰਦੀ ਸੀਗੀ ਸਰ?
ਇਹ ਜੀ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਦੇ ਨਿਰਦੇਸ਼ਾਂ ਤਹਿਤ ਸਾਡਾ ਜਿਹੜਾ ਮਿਸ਼ਨ ਨਿਸ਼ਚੈ ਚੱਲ ਰਿਹਾ, ਉਸ ਦੇ ਅ, ਤਹਿਤ ਹੀ ਸਾਡੀ ਨਾਕਾਬੰਦੀ ਕੀਤੀ ਗਈ ਸੀ ਡਿਫੈਂਸ ਰੋਡ, ਜਿਹੜਾ ਟੀ ਪੁਆਇੰਟ ਬਹਾਦਰ ਖੇੜਾ, ਉੱਥੇ ਦੌਰਾਨੇ ਚੈਕਿੰਗ ਸਾਨੂੰ ਇਹ ਜਿਹੜੀ ਅ, ਸਫਲਤਾ ਹਾਸਲ ਹੋਈ।
ਜੀ।